ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr.Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਾਡੇ ਸਟੂਡੀਓ ਵਿੱਚ ਆਏ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ ਜੀ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 29 ਅਗਸਤ 2017, 14 ਭਾਦੂ ਨਾਨਕਸ਼ਾਹੀ ਸੰਮਤ 548 ਦਾ ਦਿਨ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਤੁਹਾਡਾ ਵੀਕਐਂਡ।
ਇਸ ਵਾਰ ਵੀਕਐਂਡ ਬਹੁਤ ਹੈਕਟਿਕ, ਬਿਜ਼ੀ ਸੀ, ਪਰ ਬਹੁਤ ਲਾਹੇਵੰਦਾ ਸੀ।
ਜੀ
ਸੈਚਰਡੇ ਗੁਰਦੁਆਰਾ 222 ਜਿਸ ਜਿਹੜਾ ਕੁਈਨਜ਼ ਵਿਲੇਜ ਹੈ, ਬੇਸ਼ੱਕ ਮੈਨੇਜਮੈਂਟ ਫਲਸ਼ਿੰਗ ਗੁਰਦੁਆਰਾ ਸਾਹਿਬ ਇਹਨਾਂ ਦੀ ਦੋਨਾਂ ਦੀ ਇਕੱਠੀ ਹੈ, ਉਸ ਦੇ ਵਿੱਚ ਈਸਟ ਕੋਸਟ ਗੁਰਦੁਆਰਾ ਕੋਆਰਡੀਨੇਸ਼ਨ ਕਮੇਟੀ ਵੱਲੋਂ ਗੁਰਦੁਆਰਿਆਂ ਦੇ ਸਹਿਯੋਗ ਦੇ ਨਾਲ, ਕਮੇਟੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ ਇੱਕ ਸੈਮੀਨਾਰ ਕਮ ਡਿਸਕਸ਼ਨ ਸੈਸ਼ਨ, ਵਿਚਾਰ ਵਟਾਂਦਰਾ ਜਾਂ ਵਿਚਾਰ ਗੋਸ਼ਟੀ ਸੈਸ਼ਨ ਰੱਖਿਆ ਹੋਇਆ ਸੀ, ਜਿਹੜਾ ਕਿ ਲਗਭਗ 11, 11:30 ਤੋਂ ਸ਼ੁਰੂ ਹੋ ਕੇ 4, 4:30 ਤੱਕ ਚੱਲਿਆ।
ਜੀ
ਉਹਦੇ 'ਚ ਉਹਨਾਂ ਨੇ ਵਿਸ਼ੇਸ਼ ਤੌਰ ਤੇ, ਕਿਉਂਕਿ 31 ਅਗਸਤ ਨੂੰ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਸ਼ਹਾਦਤ ਨੂੰ 21 ਸਾਲ ਹੋ ਜਾਣੇ ਨੇ, ਸੋ ਇਹ ਸਮਾਗਮ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਯਾਦ ਨੂੰ ਸਮਰਪਿਤ ਸੀ। ਔਰ ਇਸ ਦੇ ਨਾਲ ਨਾਲ ਵਿਚਾਰ ਗੋਸ਼ਟੀ ਦੇ ਆਧਾਰ ਦੇ ਵਿੱਚ ਪੱਤਰਕਾਰ ਭਰਪੂਰ ਸਿੰਘ ਬਲਬੀਰ, ਜਿਹੜੇ ਪਿਛਲੇ ਦਿਨਾਂ 'ਚ ਚੜ੍ਹਾਈ ਕਰ ਗਏ ਨੇ, ਉਹਨਾਂ ਨੂੰ ਵੀ ਇਸ ਦੇ ਜਿਹੜਾ ਯਾਦ ਦੇ ਵਿੱਚ ਰੱਖਿਆ ਗਿਆ ਸੀ।
ਜੀ
ਇਸ ਦੇ ਵਿੱਚ ਸ਼ਮੂਲੀਅਤ ਲਈ ਮੈਨੂੰ ਇਨਵਾਈਟ ਕੀਤਾ ਸੀ ਔਰ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਜਿਨ੍ਹਾਂ ਨੇ ਕਿ ਲਗਭਗ 40 ਮਿੰਟ ਬੜਾ ਸਕਾਲਰਲੀ ਵਿਖਿਆਨ ਦਿੱਤਾ ਸ਼ਹੀਦ ਭਾਈ ਦਿਲਾਵਰ ਸਿੰਘ ਦੀ ਸ਼ਹਾਦਤ ਤੇ ਹੀ ਨਹੀਂ, ਸਗੋਂ ਸ਼ਹਾਦਤ ਦੇ ਕਨਸੈਪਟ ਦੇ ਉੱਤੇ ਕਿ ਕਿਵੇਂ ਜਦੋਂ ਅਸੀਂ ਸੁਸਾਈਡਲ ਕੋਈ ਵੀ ਅਟੈਂਪਟ ਦੀ ਗੱਲ ਕਰਦੇ ਹਾਂ, ਕਿਉਂਕਿ ਆਤਮਘਾਤੀ ਬੰਬ ਕਿਹਾ ਜਾਂਦਾ, ਉਹਨਾਂ ਨੇ ਆਪਣੇ ਨਾਲ ਲੱਕ ਨਾਲ ਬੈਲਟ ਬੰਨ੍ਹ ਕੇ ਜਿਹੜਾ ਉਹ ਸ਼ਹਾਦਤ ਪਾਈ। ਔਰ ਉਸ ਵੇਲੇ ਦਾ ਮੁੱਖ ਮੰਤਰੀ Punjab, ਜਿਸ ਨੂੰ ਉਸ ਦੇ ਚੇਲੇ ਬਾਲਕੇ ਮੀਡੀਆ ਕੋਈ ਗੁਰੂ ਨਾਨਕ ਦਾ ਅਵਤਾਰ, ਕੋਈ ਰਾਮਚੰਦਰ ਜੀ, ਕ੍ਰਿਸ਼ਨ ਜੀ ਦਾ ਅਵਤਾਰ ਦੱਸ ਰਹੇ ਸੀ, ਔਰ ਉਹਨੂੰ ਜਿਹੜਾ ਇਹ ਕ੍ਰੈਡਿਟ ਦਿੱਤਾ ਜਾ ਰਿਹਾ ਸੀ ਜੀ ਕਿ ਉਹਨੇ ਬਿਲਕੁਲ ਸ਼ਾਂਤੀ ਸਥਾਪਿਤ ਕਰ ਦਿੱਤੀ ਹੈ।
ਜੀ
ਹਾਲਾਂ ਇਹ ਇੱਕ ਹਕੀਕਤ ਹੈ, ਸਾਰੇ ਮਨੁੱਖੀ ਅਧਿਕਾਰ ਜਥੇਬੰਦੀਆਂ ਦੀਆਂ ਰਿਪੋਰਟਸ ਔਰ ਜੋ ਕੁਝ ਉੱਥੇ ਵਾਪਰਿਆ ਜਦੋਂ ਫਰਵਰੀ 92 ਦੇ ਵਿੱਚ ਚੋਣਾਂ ਤੋਂ ਬਾਅਦ ਬੇਅੰਤ ਸਿੰਘ ਦੀ ਸਰਕਾਰ Punjab ਦੇ ਵਿੱਚ ਬਣੀ ਔਰ 31 ਅਗਸਤ 1995 ਨੂੰ ਉਸ ਨੂੰ ਸਜ਼ਾ ਯਾਫਤਾ ਕਰਨ ਤੱਕ 50,000 ਤੋਂ ਜ਼ਿਆਦਾ ਸਿੱਖ ਨੌਜਵਾਨ Punjab ਦੇ ਵਿੱਚ ਡਿਸਅਪੀਅਰ ਕਰ ਦਿੱਤੇ ਗਏ, ਮਾਰ ਦਿੱਤੇ ਗਏ, ਝੂਠੇ ਪੁਲਿਸ ਮੁਕਾਬਲੇ। ਔਰ ਹਜ਼ਾਰਾਂ ਜਿਹੜੇ ਨੇ, ਜਦੋਂ ਅਸੀਂ ਅਣਪਛਾਤੀਆਂ ਲਾਸ਼ਾਂ ਦੀ ਦਾਸਤਾਨ ਦੀ ਗੱਲ ਕਰਦੇ, ਬੇਸ਼ੱਕ ਇਹ ਵਰਤਾਰਾ ਤਾਂ 1978 ਤੋਂ ਬਾਅਦ ਹੀ ਸ਼ੁਰੂ ਹੋ ਗਿਆ ਸੀ, ਲੇਕਿਨ ਸਭ ਤੋਂ ਜ਼ਿਆਦਾ ਜਿਹੜਾ ਅਣਪਛਾਤੀਆਂ ਲਾਸ਼ਾਂ ਬਣਾਉਣ ਦੀ ਕਹਾਣੀ ਹੈ ਉਹ ਬੇਅੰਤੇ ਔਰ ਕੇਪੀ ਗਿੱਲ, ਜਿਹੜਾ ਉਹਦਾ ਡਾਇਰੈਕਟਰ ਜਨਰਲ ਪੁਲਿਸ ਸੀ, ਉਸ ਦੇ ਜ਼ਮਾਨੇ ਵਿੱਚ ਹੋਈ।
ਜੀ।
ਔਰ ਅਜੇ ਕਿਉਂਕਿ 1995 ਜਦੋਂ ਉਹਨੂੰ ਮਾਰਿਆ, ਲਗਭਗ 2.5 ਸਾਲ ਬੇਅੰਤੇ ਦੀ ਸਰਕਾਰ ਨੂੰ ਹੋਏ ਸੀ। ਔਰ ਇਮੇਜਿਨ ਕਰੋ ਜੇ ਉਹਨੂੰ 2.5 ਸਾਲ ਹੋਰ ਮਿਲ ਜਾਂਦੇ ਤੇ ਫਿਰ ਇੰਨੇ ਹੀ ਨੌਜਵਾਨ ਉਹਨੇ ਹੋਰ ਮਾਰ ਮੁਕਾਣੇ ਸੀ। ਸੋ ਇਹ ਇੱਕ ਗੱਲ ਮੁੱਢਲੇ ਤੌਰ ਦੇ ਉੱਤੇ ਜ਼ਾਹਰ ਹੈ ਕਿ ਆਮ ਆਤਮਘਾਤ ਕਰਨਾ, ਕੋਈ ਕਿਸਾਨ ਕਰਜ਼ ਦੇ ਭਾਰ ਥੱਲੇ ਦੱਬਿਆ ਕਰਦਾ ਹੈ, ਕੋਈ ਪਿਆਰ ਰਿਸ਼ਤਿਆਂ ਵਿੱਚ ਨਾਕਾਮਯਾਬੀ ਦੇ ਤੌਰ ਤੇ ਕਰਦਾ ਹੈ, ਕੋਈ ਮਾਪਿਓ ਦੀਆਂ ਝਿੜਕਾਂ ਖਾ ਕੇ ਕਈ ਵਾਰ ਬੱਚੇ ਬੱਚੀਆਂ, ਇਹ ਵੀ ਇੱਕ ਰੁਝਾਨ ਅੱਜ ਕੱਲ੍ਹ ਦੇਖਣ ਚ ਆਉਂਦਾ, ਜਾਂ ਕੋਈ ਹੋਰ ਜਿਵੇਂ ਕੋਈ ਸਕੂਲੀ ਬੱਚਿਆਂ ਦੇ ਉੱਤੇ ਜਾ ਕੇ ਹਮਲਾ ਕਰ ਦਿੱਤਾ ਹੈ, ਜਾਂ ਕੋਈ ਬੇਗੁਨਾਹ ਪਰਿਵਾਰ ਕੋਈ ਹਸਪਤਾਲ 'ਚ ਜਾ ਕੇ ਆਤਮਘਾਤੀ ਹਮਲਾ ਕਰ ਦਿੱਤਾ, ਬਰਾਤਾਂ ਦੇ ਉੱਤੇ ਕਰ ਦਿੱਤਾ, ਉਹਨਾਂ ਨੂੰ ਤੁਸੀਂ ਜ਼ਰੂਰ ਕੰਡੈਮ ਵੀ ਕਰੋਗੇ, ਨਿਖੇਧੀ ਵੀ ਕਰੋਗੇ ਉਹਨਾਂ ਦੀ।
ਜੀ।
ਪਰ ਜਦੋਂ ਤੁਸੀਂ ਕਿਸੇ ਐਸੇ ਕਾਰਜ ਦੇ ਲਈ ਜਿਹਦੇ 'ਚ ਕਿ ਜੇ ਇਵੇਂ ਨਾ ਹੋਏ ਜਾਂ ਇਸ ਕਿਸਮ ਦਾ ਬੰਦਾ ਜਿਹੜਾ ਕਿ ਬਿਲਕੁਲ ਚਤੇ ਪੈਰ ਉਸ ਕਿਸਮ ਦੀ ਸੁਰੱਖਿਆ 'ਚ ਹੈ, ਜਿਸ ਨੂੰ ਤੁਸੀਂ ਇਕੱਲੇ ਨੂੰ ਸਜ਼ਾ ਯਾਫਤਾ ਹੈ, ਹੋਰ ਕੋਈ ਤਰੀਕਾ ਨਹੀਂ ਹੈ, ਸੋ ਉਹਦੇ 'ਚ ਤੁਸੀਂ ਹਜ਼ਾਰਾਂ ਉਹ ਜ਼ਿੰਦਗੀਆਂ ਬਚਾਉਣ ਦੇ ਲਈ ਕਰਦੇ ਹੋ ਜਿਹਨੂੰ ਪੱਛਮੀ ਦੁਨੀਆ ਨੇ ਵੀ ਪ੍ਰੀ-ਐਮਪਟ ਸਟ੍ਰਾਈਕ ਕਿਹਾ।
ਜੀ।
ਔਰ ਅਸੀਂ ਸਮਝਦੇ ਹਾਂ ਵੀ ਸ਼ਹੀਦ ਭਾਈ ਦਿਲਾਵਰ ਸਿੰਘ, ਉਹਨਾਂ ਦੇ ਸਾਥੀ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਇਹ ਸਾਰੇ ਬਹੁਤ ਚੰਗੇ ਸਪੋਰਟਸਮੈਨ, ਆਪਣਾ ਇਹਨਾਂ ਦਾ ਜੀਵਨ ਔਰ ਜਿਸ ਕਿਸਮ ਦੇ ਨੈਸ਼ਨਲ ਲੈਵਲ ਦੇ ਪਲੇਅਰ ਸਨ, ਪੁਲਿਸ ਦੇ ਵਿੱਚ ਕੋਈ ਉਹ ਚੌੜੀ ਛਾਤੀ ਜਾਂ ਲੰਮੇ ਕੱਦ ਕਰਕੇ ਜਿਹੜੀ ਇੱਕ ਕ੍ਰਾਈਟੇਰੀਆ ਹੁੰਦਾ ਜਾਂ ਕੋਈ ਪੈਸੇ ਦੇ ਕੇ ਭਰਤੀ ਨਹੀਂ ਸੀ ਹੋਏ ਹੋਏ, ਇਹ ਸਪੋਰਟਸ ਦੇ ਕੋਟੇ ਚੋਂ, ਕਿਉਂਕਿ ਨੈਸ਼ਨਲ ਲੈਵਲ ਦੇ ਸਪੋਰਟਸਮੈਨ ਸੀ।
ਜੀ। ਜੀ।
ਸੋ ਜੇ ਉਹਨਾਂ ਨੇ, ਔਰ ਅਜੇ ਮੈਨੂੰ ਪਿਛਲੇ ਦਿਨਾਂ 'ਚ ਜੂਨ ਦੇ ਮਹੀਨੇ ਸ਼ਹੀਦ ਭਾਈ ਦਿਲਾਵਰ ਸਿੰਘ ਦੇ ਮਾਤਾ ਜੀ, ਜਿਹੜੇ ਕਿ ਅੱਜ ਕੱਲ੍ਹ ਆਪਣੇ ਛੋਟੇ ਬੇਟੇ ਦੇ ਨਾਲ ਕੋਲ ਕੈਲਗਰੀ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਨੂੰ ਇਨਵਾਈਟ ਕੀਤਾ ਸੀ ਸੈਨ ਫਰਾਂਸਿਸਕੋ ਦੇ ਨਗਰ ਕੀਰਤਨ ਵੇਲੇ ਜਿਹੜਾ ਘੱਲੂਘਾਰਾ ਦਿਵਸ ਨੂੰ ਸਮਰਪਿਤ ਸੀ।
ਜੀ।
ਸੋ ਮੈਂ ਵੀ ਉਹਨਾਂ ਨਾਲ ਮਿਲਣ ਦਾ ਮੌਕਾ ਬਣਿਆ, ਇੱਕ ਥਾਂ ਤੋਂ ਦੂਸਰੀ ਥਾਂ ਤੱਕ 2 ਘੰਟੇ ਦੀ ਡਰਾਈਵਿੰਗ ਸੀ। ਸੋ ਨਿੱਕੀਆਂ ਨਿੱਕੀਆਂ ਗੱਲਾਂ। ਸੋ ਉਹ ਵੀ ਕਹਿਣ ਲੱਗੇ, ਕਹਿੰਦਾ ਜੀ ਹੁਣ ਉਹਨਾਂ ਦੇ ਪਿਤਾ ਭਾਈ ਦਿਲਾਵਰ ਸਿੰਘ ਦੇ ਜਿਹੜੇ ਨੇ ਉਹ ਉਹਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਕੰਮ ਕਰਦੇ ਸੀ, ਕਿ ਵੀ ਬਿਲਕੁਲ ਸਾਦਾ ਪਰਿਵਾਰ ਜਿਸ ਕਿਸਮ ਦਾ, ਹਾਂ ਗੁਰਸਿੱਖੀ ਵੈਲਿਊਜ਼ ਦੇ ਵਿੱਚ ਪੂਰਾ ਰੰਗਿਆ ਹੋਇਆ।
ਜੀ।
ਲੇਕਿਨ ਇੱਕ ਸਟੇਜ ਤੇ ਦਿਲਾਵਰ ਸਿੰਘ ਨੇ ਵੀ ਕੇਸ ਕਤਲ ਕਰਵਾਏ ਔਰ ਇਸ ਕਿਸਮ ਦਾ ਸੀ ਵੀ ਲੱਗਦਾ ਸੀ ਪਰਿਵਾਰ ਨੂੰ ਵੀ ਇਹ ਕਿੱਧਰ ਨੂੰ ਹੋ ਗਿਆ, ਲੇਕਿਨ ਉਹ ਇੱਕ ਵੱਡੀ ਲੜਾਈ ਦੀ ਤਿਆਰੀ ਕਰ ਰਿਹਾ ਸੀ ਔਰ ਉਸਨੇ ਇਹ ਮਹਿਸੂਸ ਕੀਤਾ। ਔਰ ਕਿਸ ਹੱਦ ਤੱਕ ਫਿਰ ਇਸ ਕਿਸਮ ਦੇ ਜਿਹੜੇ ਇੱਕ ਯੂਨੀਕ ਬੱਚੇ ਬੱਚੀਆਂ ਹੁੰਦੇ ਨੇ, ਉਹਨਾਂ ਨੇ ਕਿਹਾ ਕਿ ਜੀ ਅਸੀਂ ਤਾਂ ਜਦੋਂ ਸ਼ਾਮ ਨੂੰ ਖਬਰ ਸੁਣੀ, ਕਿਉਂਕਿ 5:15 ਵਜੇ ਦੇ ਕਰੀਬ 31 ਅਗਸਤ ਨੂੰ ਜਿਹੜਾ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਤੇ ਅਸੀਂ ਸਾਰੇ ਪਰਿਵਾਰ 'ਚ ਬੈਠੇ ਸੀ, ਅਸੀਂ ਕਿਹਾ ਜੀ ਚਲੋ ਇਸ ਦੁਸ਼ਟ ਤੋਂ ਵੀ ਖਹਿੜਾ ਛੁੱਟਾ ਹੈ।
ਜੀ।
ਕਹਿੰਦੇ ਸਾਨੂੰ ਕੀ ਪਤਾ ਸੀ ਕਿ ਵੀ ਸਾਡਾ ਪੁੱਤਰ ਹੀ ਹੈ ਕਰਨ। ਜਦੋਂ ਅੱਧੀ ਰਾਤ ਤੋਂ ਬਾਅਦ ਪੁਲਿਸ ਦੀ ਧਾੜ ਆਈ ਔਰ ਉਹਨਾਂ ਨੇ ਘਰ ਦਾ ਖੂੰਜਾ ਖੂੰਜਾ ਫੋਲਿਆ ਔਰ ਸਾਨੂੰ ਗ੍ਰਿਫਤਾਰ ਕੀਤਾ, ਫਿਰ ਸਾਨੂੰ ਪਤਾ ਲੱਗਾ ਕਿ ਭਾਈ ਇਹ ਤਾਂ ਇਵੇਂ। ਸੋ ਕੁੱਲ ਮਿਲਾ ਕੇ ਅਸੀਂ 31 ਅਗਸਤ ਵਾਲੇ ਦਿਨ ਇਸ ਬਾਰੇ ਹੋਰ ਵੀ ਵੇਰਵੇ ਨਾਲ ਗੱਲ ਕਰਾਂਗੇ, ਪਰ ਕੁੱਲ ਮਿਲਾ ਕੇ ਇਹ ਜਿਹੜਾ ਸੈਚਰਡੇ ਦਾ ਡਿਸਕਸ਼ਨ ਪਾਰਟ ਸੀ ਇਸ ਦੇ ਉੱਤੇ ਸੀ।
ਜੀ।
ਮੈਂ ਬੇਸ਼ੱਕ ਰੈਫਰੈਂਸ ਇਸ ਆਧਾਰ ਤੇ ਹੀ ਗੱਲ ਕੀਤੀ 31 ਅਗਸਤ ਦੇ ਹਵਾਲੇ ਨਾਲ, ਲੇਕਿਨ ਉਸ ਵਿਸ਼ੇ ਦਾ ਦਾਇਰਾਕਾਰ ਅਜੋਕੇ ਚੈਲੰਜ ਔਰ 1995 ਦੇ ਵਿੱਚ ਇਹ ਵਾਕਿਆ ਹੁੰਦਾ ਹੈ ਔਰ ਅੱਜ ਅਸੀਂ 21 ਸਾਲ ਬਾਅਦ ਕਿੱਥੇ ਖੜੇ ਔਰ ਕਿਸ ਕਿਸਮ ਦਾ ਸਾਡਾ ਇੱਕ ਵੱਡਾ ਤਬਕਾ, ਕਦੇ ਅਸੀਂ ਆਮ ਆਦਮੀ ਪਾਰਟੀ ਚੋਂ ਸਮਝਦੇ ਹਾਂ ਸਾਡਾ ਕਲਿਆਣ ਹੋ ਜਾਏ, ਕਦੇ ਕੋਈ ਹੋਰ ਕਿਸੇ ਚੋਂ ਸਮਝਦਾ ਵੀ ਉਹ ਆ ਕੇ ਸਾਨੂੰ ਡਿਲੀਵਰ ਕਰਦਾ ਹੈ, ਅਸੀਂ ਆਪਣੇ ਸ਼ਹੀਦਾਂ ਨੂੰ ਡਿਸਓਨ ਕਰਦੇ ਹਾਂ, ਅਸੀਂ ਉਹਨਾਂ ਦੀ ਵਿਰਾਸਤ ਤੋਂ ਭਗੌੜੇ ਹਾਂ।
ਜੀ ਜੀ ਬਿਲਕੁਲ।
ਗੁਰਦੁਆਰਾ ਕਮੇਟੀਆਂ ਜਾਂ ਦੂਸਰੇ ਜਿਹੜੇ ਵੱਡੇ ਹੋਰ ਅਦਾਰੇ ਨੇ ਉਹਨਾਂ ਦਾ ਕੰਮ ਵੀ ਜਿਹੜਾ ਉਹ ਵੱਡੀਆਂ ਬਿਲਡਿੰਗਾਂ ਬਣਾਉਣ ਜਾਂ ਦੂਜਿਆਂ ਤੱਕ ਮਹਿਦੂਦ ਹੈ। ਕੌਮੀ ਨਿਸ਼ਾਨੇ ਦੀ ਪ੍ਰਾਪਤੀ ਲਈ ਕੋਈ ਵੀ ਨਿੱਘਰ ਕਾਰਵਾਈ ਜਾਂ ਕੋਈ ਸੋਲਿਡ ਕੰਮ ਜਿਹੜਾ ਹੈ ਉਹ ਕੋਈ ਵੀ ਕਰਨ ਨੂੰ ਤਿਆਰ ਨਹੀਂ ਹੈ। ਸੋ ਇੱਕ ਜਿਹਨੂੰ ਤੁਸੀਂ ਕਹੋ ਵੀ ਥਾਟ ਪ੍ਰੋਵੋਕਿੰਗ ਇੱਕ ਸੈਸ਼ਨ ਸੀ ਔਰ ਇਸ ਦੇ ਵਿੱਚ ਬਾਕੀ ਵੀ ਸਾਰੀਆਂ ਜਥੇਬੰਦੀਆਂ ਦੇ ਭਾਈ ਹਿੰਮਤ ਸਿੰਘ ਉਹਨਾਂ ਦੇ ਐਫਰਟ ਨਾਲ, ਜਿਹੜੇ ਕਿ East Coast Sikh Gurdwara coordination committee ਦੇ ਕਨਵੀਨਰ ਨੇ, ਔਰ ਬਾਕੀ ਬਹੁਤ ਸਾਰੇ ਗੁਰਦੁਆਰਿਆਂ ਦੇ ਨੁਮਾਇੰਦੇ ਆਏ ਹੋਏ ਸਨ, ਦੂਸਰੀਆਂ ਜਥੇਬੰਦੀਆਂ ਦੇ, ਸਿੱਖਸ ਫਾਰ ਜਸਟਿਸ ਵੱਲੋਂ ਔਰ ਮੀਡੀਆ ਵੱਲੋਂ ਸੁਖਵਿੰਦਰ ਸਿੰਘ ਵੌਇਸ ਆਫ ਖਾਲਸਾ ਦੇ ਬਿਹਾਫ ਤੇ ਬੋਲੇ, ਔਰ ਬਾਅਦ ਦੇ ਵਿੱਚ ਬਹੁਤ ਸਾਰੇ ਨੁਮਾਇੰਦੇ ਜਿਹੜੇ ਕੋਈ ਕਨੈਕਟੀਕਟ ਤੋਂ, ਨਿਊ ਜਰਸੀ ਤੋਂ, ਹਰ ਇੱਕ ਨੇ ਆਪਣੇ ਵਿਚਾਰ ਦਿੱਤੇ।
ਜੀ।
TV84 ਨੇ ਇਸ ਨੂੰ ਕਵਰ ਕੀਤਾ ਔਰ ਅੱਜ ਦੀਆਂ TV84 news ਦੇ ਵਿੱਚ ਉਸ ਦੀ ਬਰੀਫ ਗਲਿੰਪਸ ਦਰਸ਼ਕਾਂ ਨੇ ਦੇਖੀ ਹੋਏਗੀ।
ਜੀ।
ਆਉਣ ਵਾਲੇ ਸੈਚਰਡੇ ਸੰਡੇ ਦੋਨੋਂ ਦਿਨ, ਕਿਉਂਕਿ ਐਤਵਾਰ ਦਾ ਪ੍ਰੋਗਰਾਮ ਮੁੱਖ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਔਰ ਆਦਿ ਬੀੜ ਦਾ ਪਹਿਲਾ ਪ੍ਰਕਾਸ਼, ਇਸ ਗੱਲ ਦਾ ਧਿਆਨ ਰਹੇ ਕਿ ਉਸ ਆਦਿ ਬੀੜ ਦੇ ਵਿੱਚ ਜਿਹੜੀ ਗੁਰੂ ਅਰਜਨ ਸਾਹਿਬ ਨੇ ਤਿਆਰ ਕਰਵਾਈ, ਭਾਈ ਗੁਰਦਾਸ ਜੀ ਨੇ ਲਿਖੀ, ਦਸਵੇਂ ਪਾਤਸ਼ਾਹ ਨੇ ਬਾਅਦ 'ਚ ਉਹਦੇ 'ਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਉਸ ਦੇ ਵਿੱਚ ਸ਼ਮੂਲੀਅਤ ਕਰਕੇ ਉਸ ਨੂੰ ਫਿਰ ਮੁਕੰਮਲ ਬੀੜ, ਜਿਹਨੂੰ ਅਸੀਂ ਦਮਦਮੀ ਬੀੜ ਕਹਿੰਦੇ ਹਾਂ, ਔਰ ਉਸ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਹੀ ਦਸਵੇਂ ਪਾਤਸ਼ਾਹ ਨੇ ਜੋਤ ਜੋਤ ਸਮਾਣ ਤੋਂ ਪਹਿਲਾਂ ਗੁਰਤਾ ਗੱਦੀ ਬਖਸ਼ਦਿਆਂ ਫਰਮਾਇਆ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਪਹਿਲੇ ਪ੍ਰਕਾਸ਼। ਜੀ। ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸੋ ਇਹ ਵੀ ਅਸੀਂ 1 ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਆਦਿ ਬੀੜ ਦੇ ਪ੍ਰਕਾਸ਼ ਦਾ ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਦਿਨ ਹੈ, ਉਸ ਦਿਨ ਇਸ ਦਾ ਦੇ ਉੱਤੇ ਵਿਚਾਰ ਕਰਾਂਗੇ ਵੇਰਵੇ ਨਾਲ।
ਜੀ।
ਲੇਕਿਨ ਬੜੀ ਚੜ੍ਹਦੀ ਕਲਾ ਦਾ ਸਮਾਗਮ ਸੀ। ਅੰਦਰ ਗੁਰਦੁਆਰਾ ਸਾਹਿਬ ਦੇ ਮੁੱਖ ਹਾਲ ਦੇ ਵਿੱਚ ਵੀ, ਜਿੱਥੇ ਕਿ ਪੁਲਿਸ ਆਫੀਸਰਸ ਜਿਹੜੇ ਕਿ ਉਸ ਪ੍ਰੀਸਿੰਕਟਸ ਨਾਲ ਸੰਬੰਧਿਤ ਨੇ, ਉਹਨਾਂ ਨੂੰ ਆਨਰ ਕੀਤਾ ਗਿਆ। ਇਸੇ ਤਰ੍ਹਾਂ ਨਿਊਯਾਰਕ ਦੇ ਮੇਅਰ ਬਲੈਸੀਓ ਵੱਲੋਂ ਜਿਹੜਾ ਉਹਨਾਂ ਦੇ ਡਿਪਟੀ ਮੇਅਰ ਦੇ ਜਿਹੜੇ ਸਹਿਯੋਗੀ ਨੇ, ਉਹਨਾਂ ਦੇ ਲੀਏਜ਼ਨ ਮੈਨ ਨੇ ਮਿਸਟਰ ਨਿਕ, ਉਹ ਜਿਹੜੇ ਨੇ ਉਹਨਾਂ ਨੇ ਪ੍ਰੋਕਲੇਮੇਸ਼ਨ ਸਿਟੀ ਆਫ ਨਿਊਯਾਰਕ ਵੱਲੋਂ ਪੇਸ਼ ਕੀਤੀ।
ਜੀ।
ਔਰ ਚੰਗੀ ਗੱਲ ਹੈ ਵੀ ਹਾਲਾਂਕਿ ਹੁਣ ਬਹੁਤ ਸਾਰੀਆਂ ਥਾਵਾਂ ਤੇ ਜਿਵੇਂ ਇਹਨਾਂ ਨੇ ਹਿਲਾ ਦਿੱਤਾ ਹੈ, ਸਾਰਾ ਹਿੰਦੂਕਰਨ ਕਰਤਾ ਹੈ ਕੈਲੰਡਰ ਦਾ, ਹੁਣ 2 ਸਤੰਬਰ ਨੂੰ ਮਨਾ ਰਹੇ ਨੇ ਔਰ ਕਈ ਥਾਵਾਂ ਤੇ ਤਰੀਕਾਂ ਚੇਂਜ ਕੀਤੀਆਂ। Punjab ਸਰਕਾਰ ਨੂੰ ਸ਼੍ਰੋਮਣੀ ਕਮੇਟੀ ਨੇ ਕਿਹਾ ਜੀ 2 ਸਤੰਬਰ ਦਾ ਕਰੋ, ਲੇਕਿਨ ਸਿਟੀ ਦੀ ਪ੍ਰੋਕਲੇਮੇਸ਼ਨ ਦੇ ਵਿੱਚ ਉਹਨਾਂ ਨੇ 1 ਸਤੰਬਰ ਆਦਿ ਬੀੜ ਦੇ ਪ੍ਰਕਾਸ਼ ਦਿਨ ਨੂੰ ਸਮਰਪਿਤ ਸਿਟੀ ਨੇ ਪ੍ਰੋਕਲੇਮੇਸ਼ਨ ਦਿੱਤੀ, ਜਿਹੜੀ ਕਿ ਬੜੀ ਬਹੁਤ ਮੈਂ ਸਮਝਦਾ ਵੀ ਇੱਕ ਪ੍ਰਾਪਤੀ ਹੈ ਕਿ ਜਿਸ ਸ਼ਹਿਰ 'ਚ ਤੁਸੀਂ ਰਹਿੰਦੇ ਹੋ, ਇੰਨਾ ਵੱਡਾ ਸ਼ਹਿਰ ਹੈ ਔਰ ਨਿਊਯਾਰਕ ਦਾ ਮੇਅਰ ਬਹੁਤ ਸਾਰੇ ਮੁਲਕਾਂ ਦੇ ਪ੍ਰੈਜ਼ੀਡੈਂਟਸ ਨਾਲੋਂ ਜ਼ਿਆਦਾ ਪਾਵਰਫੁਲ ਹੈ, ਔਰ ਜੇ ਉਹ ਸਿਟੀ ਸਮਝਦੀ ਹੈ ਕਿ ਵੀ ਇਹ ਇੱਕ ਜ਼ਰੂਰੀ ਪਾਰਟ ਹੈ ਤੇ ਇੱਕ ਆਨਰ ਹੈ।
ਜੀ।
ਇਸੇ ਤਰ੍ਹਾਂ ਨਿਊਯਾਰਕ ਦੇ ਕੰਪਟਰੋਲਰ ਦੇ ਬਿਹਾਫ ਤੇ ਵੀ ਜਿਹੜਾ ਪ੍ਰੋਕਲੇਮੇਸ਼ਨ ਕੀਤੀ ਗਈ ਇਸ 1 ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਵਸ ਨੂੰ ਸਮਰਪਿਤ।
ਜੀ।
ਇਸ ਦੇ ਨਾਲ ਨਾਲ ਲੋਕਲ ਅਸੈਂਬਲੀਮੈਨ, ਸ਼ਾਇਦ ਡੇਵਿਡ ਉਹਦਾ ਨਾਂ ਸੀ, ਉਸ ਨੇ ਵੀ ਐਡਰੈਸ ਕੀਤਾ। ਔਰ ਖਾਸ ਤੌਰ ਤੇ ਜਦੋਂ ਅਸੀਂ ਦੇਖਦੇ ਹਾਂ ਵੀ ਸਾਡੇ ਯੰਗਸਟਰਸ ਜਿਹੜੇ ਕਿ ਹੁਣ ਈਵਨ ਐਡਮਿਨਿਸਟ੍ਰੇਟਿਵ ਪੋਸਟਾਂ ਤੇ ਵੀ ਨੇ, ਮਨਵੀਰ ਸਿੰਘ ਯੰਗ ਮੈਨ ਜਿਹੜਾ ਕਿ ਉਸ ਦੀਵਾਨ ਦੇ ਵਿੱਚ ਕੱਲ੍ਹ ਵਾਲੇ ਚ ਉਸ ਨੇ ਐਡਰੈਸ ਵੀ ਕੀਤਾ ਕਿ ਵੀ ਕੀ ਪ੍ਰੋਗਰਾਮ ਜਿਹੜੇ ਨੇ ਸਿਟੀ ਕਮਿਊਨਿਟੀ ਲਈ ਲੈ ਕੇ ਆ ਰਹੀ ਹੈ।
ਜੀ।
ਜਸਪ੍ਰੀਤ ਕੌਰ ਜਿਹੜੀ ਸਟਾਫ ਅਟਰਨੀ ਹੈ ਯੂਨਾਈਟਿਡ ਸਿੱਖਸ ਦੀ, ਉਸਨੇ ਵਿਸ਼ੇਸ਼ ਜਾਣਕਾਰੀ ਦਿੱਤੀ ਕਿ ਕਿਵੇਂ 1 ਸਤੰਬਰ ਨੂੰ ਗੁਰਦੁਆਰਾ ਸਾਹਿਬ ਰਿਚਮੰਡ ਹਿੱਲ ਦੇ ਵਿੱਚ ਜਿਹੜਾ ਸਿਟੀ ਆਫ ਨਿਊਯਾਰਕ ਨੇ ਸਪੈਸ਼ਲ ਥਰਾਈਵ ਨਿਊਯਾਰਕ ਦੇ ਨਾਂ ਥੱਲੇ ਸਿੱਖ ਕਮਿਊਨਿਟੀ ਦੇ ਲਈ, ਕਿਉਂਕਿ ਇਸ ਪਾਰਟ ਨੂੰ ਮਿਸਟਰ ਨਿਕ ਨੇ ਐਕਨੋਲਜ ਵੀ ਕੀਤਾ, ਉਹਨਾਂ ਦੀ ਜਿਹੜੀ ਇੱਕ ਡਿਫਰੈਂਟ ਪ੍ਰੈਸ ਰਿਲੀਜ਼ ਸੀ ਕਿ ਕਿਵੇਂ Punjab ਦੇ ਵਿੱਚ ਜੂਨ 84 ਤੋਂ ਬਾਅਦ ਨਵੰਬਰ 84, 10 ਸਾਲ ਦੇ ਵਿੱਚ ਜੋ ਵਰਤਾਰਾ ਹੋਇਆ, ਬਹੁਤ ਸਾਰਾ ਜਿਹੜੀ ਨਸਲਕੁਸ਼ੀ ਔਰ ਬਹੁਤ ਸਾਰੀ ਜਿਹੜੀ ਕਤਲੋਗਾਰਤ ਹੋਈ, ਉਸ ਦਾ ਟਰੋਮਾ ਉਹਨਾਂ ਦੇ ਪਰਿਵਾਰਾਂ ਨੇ, ਜਿਨ੍ਹਾਂ ਚੋਂ ਵੱਡੀ ਗਿਣਤੀ ਚ ਆ ਕੇ ਅਮਰੀਕਾ ਦੇ ਵਿੱਚ ਜਿਨ੍ਹਾਂ ਨੇ ਅਸਾਈਲਮ ਲਈ ਸੈਟਲ ਹੋਏ।
ਜੀ।
ਸੋ ਕਮਿਊਨਿਟੀ ਦੇ ਵਿੱਚ ਇੱਕੋ ਟਰੋਮਾ, ਡਿਪਰੈਸ਼ਨ ਉਹ ਕੁਝ ਪਾਰਟ ਹੈ ਔਰ ਇਹ ਗੱਲ ਦੇਖਣ ਵਾਲੀ ਹੈ। ਔਰ ਇਹ ਗੱਲ ਜਸਪ੍ਰੀਤ ਕੌਰ ਨੇ ਆਪਣੀ ਪ੍ਰੈਜੈਂਟੇਸ਼ਨ 'ਚ ਕਹੀ ਵੀ ਕਿ ਬਹੁਤ ਵਾਰ ਸਾਡੇ ਆਪਣੇ ਘਰਾਂ 'ਚ ਸੁਸਾਈਡਲ ਟੈਂਡੈਂਸੀਜ਼ ਵਾਲੇ ਜਿਹੜੇ ਨੇ ਬੰਦੇ, ਪਰ ਸਾਨੂੰ ਇਸ ਦਾ ਪਤਾ ਹੀ ਨਹੀਂ ਹੁੰਦਾ ਅਸੀਂ, ਕਿਉਂਕਿ ਬਹੁਤਿਆਂ ਦੀ ਜਿਹੜੀ ਹੈ health insurance, mental part, psychiatric ਕੋਈ ਲੈਂਦਾ ਹੈ, ਨਹੀਂ ਹੈ, ਜਾਂ ਕਿੰਨਿਆਂ ਦੇ ਕੋਲ ਹੈ ਵੀ ਨਹੀਂ ਹੈ। ਸੋ ਉਸ ਦੇ ਲਈ ਇੱਕ ਸਪੈਸ਼ਲ ਪੈਨਲ ਡਿਸਕਸ਼ਨ 6:30 ਵਜੇ 1 ਸਤੰਬਰ ਨੂੰ ਗੁਰਦੁਆਰਾ ਸਾਹਿਬ ਰਿਚਮੰਡ ਹਿੱਲ ਦੇ ਵਿੱਚ ਰੱਖੀ ਹੈ, ਜਿਹਦੇ 'ਚ ਡਿਪਟੀ ਮੇਅਰ ਜਿਹੜਾ ਹੈ ਮਿਸਟਰ ਬਰੇ, ਉਹ ਵੀ ਉਸ ਪੈਨਲਿਸਟ ਦਾ ਹਿੱਸਾ ਹੋਏਗਾ।
ਜੀ
ਉਸ ਦੇ ਵਿੱਚ ਇੱਕ ਡਾਕਟਰ ਆਹਲੂਵਾਲੀਆ ਨੇ, ਬੀਬੀ ਅਰਵਿੰਦ ਕੌਰ ਨੇ, ਜਿਨ੍ਹਾਂ ਦਾ ਸਬਜੈਕਟ ਸਾਈਕੋਲੋਜੀ ਹੈ, ਔਰ ਦੂਸਰਾ ਔਰ ਵਿਸ਼ਵਜੀਤ ਸਿੰਘ ਸਿੱਖ ਟੂਨ।
ਜੀ
ਸੋ ਇੱਕ ਪੈਨਲ ਡਿਸਕਸ਼ਨ ਹੋਏਗੀ ਔਰ ਉਸ ਦੇ ਲਈ ਸਿਟੀ ਨੇ ਬੜੇ ਕਲਰਫੁਲ ਜਿਹੜੇ ਨੇ ਉਹ ਬਣਾਏ ਹੋਏ ਸੀ ਫਲਾਇਰ, ਅੰਗਰੇਜ਼ੀ ਦੇ ਵਿੱਚ, ਪੰਜਾਬੀ ਦੇ ਵਿੱਚ। ਸੋ ਮੈਂ ਸਮਝਦਾ ਵੀ ਇਹ ਇੱਕ ਬੜੀ ਪੋਜ਼ਿਟਿਵ ਗੱਲ ਹੈ ਕਿ ਜਿੱਥੇ ਅਸੀਂ ਵਿਦਇਨ ਦਾ ਸਿਸਟਮ ਵੀ ਜਿਹੜਾ ਹੈ ਉਸ ਸਾਡੇ ਬੱਚੇ ਬੱਚੀਆਂ ਸਿਟੀ ਦੇ ਉੱਚ ਅਧਿਕਾਰੀਆਂ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਲੱਗਦਾ ਹੈ ਕਿ ਸਿੱਖ ਕਮਿਊਨਿਟੀ ਨੂੰ ਜਿਹੜਾ ਕੋਈ ਨਾ ਕੋਈ ਜਿਹੜੇ ਨੇ ਪ੍ਰੋਗਰਾਮ ਦਿੱਤੇ ਜਾਣ, ਸਿੱਖ ਕਮਿਊਨਿਟੀ ਓਰੀਐਂਟਡ ਪ੍ਰੋਗਰਾਮਸ ਹੋਣ।
ਜੀ
ਸੋ ਅੰਦਰ ਦਾ ਦੀਵਾਨ ਮੁੱਖ ਤੌਰ ਦੇ ਉੱਤੇ ਬੜਾ ਬਰੀਫ ਸੀ। ਬਾਅਦ ਦੇ ਵਿੱਚ ਲਗਭਗ 2.5-3 ਮੀਲ ਹੋਏਗਾ, ਕਹਿਣ ਨੂੰ ਤਾਂ 2 ਮੀਲ ਕਹਿੰਦੇ ਸੀ, ਔਰ 12 ਵਜੇ ਦੇ ਕਰੀਬ ਚੱਲ ਕੇ 4 ਵਜੇ, 4, 4:30 ਜਿਹੜੇ ਨਗਰ ਕੀਰਤਨ ਵਾਪਸ ਆਇਆ। ਔਰ ਇਹ ਗੱਲ ਥਾਂ ਥਾਂ ਦੇ ਉੱਤੇ ਜਿਸ ਕਿਸਮ ਦਾ, ਔਰ ਕੱਲ੍ਹ ਵੀ ਗਰਮ ਦਿਨ ਸੀ, ਲੇਕਿਨ ਜਿਹੜਾ ਸੇਵਾ ਦਾ ਪ੍ਰਵਾਹ ਹੁੰਦਾ ਹੈ, ਮੈਂ ਸਮਝਦਾ ਵੀ ਕੋਈ ਐਸੇ 4 ਕਦਮ ਤੋਂ ਬਾਅਦ ਐਸੀ ਥਾਂ ਨਹੀਂ ਸੀ ਜਿੱਥੇ ਕਿਤੇ ਸ਼ਿਕੰਜਵੀ ਨਾ ਮਿਲ ਰਹੀ ਹੋਏ ਔਰ ਕੋਈ ਜਲ ਜ਼ੀਰਾ ਨਾ ਹੋਏ, ਫਰੂਟ ਨਾ ਹੋਏ ਔਰ ਦੂਸਰਾ ਨਾ ਹੋਏ, ਗੋਲ ਗੱਪੇ ਤਾਂ ਹਾਂ ਉਹ ਗੋਲ ਗੱਪਿਆਂ ਵਾਲੇ ਉੱਧਰ ਲੱਗੇ ਹੋਏ ਸੀ।
ਜੀ, ਫਰੈਸ਼ ਜੂਸ, ਗੋਲ ਗੱਪੇ,
ਸੋ ਉਸ ਲਿਹਾਜ਼ ਨਾਲ ਤਾਂ ਕਈ ਵਾਰ ਇਹ ਵੀ ਲੱਗਦਾ ਹੁੰਦਾ ਵੀ ਨਗਰ ਕੀਰਤਨ ਸਾਡੇ ਜਿਵੇਂ ਪ੍ਰਭਾਤ ਫੇਰੀ ਦਾ ਇੱਕ ਜ਼ਮਾਨੇ 'ਚ ਕਨਸੈਪਟ ਦਾ ਡਿਫਰੈਂਟ ਸੀ ਕਿ ਭਾਈ ਚਲੋ ਇੱਕ ਉਤਸ਼ਾਹ ਨਾਲ ਸਵੇਰੇ ਜਿਹੜਾ ਬਾਣੀ ਪੜ੍ਹਦੇ ਆ ਜਿਹੜੇ ਜਾਂਦੇ ਸਨ, ਤੇ ਹੁਣ ਬਹੁਤੇ ਉਹਨੂੰ ਕਹਿਣਗੇ ਜੀ ਚਾਹ ਫੇਰੀ, ਕਿਉਂਕਿ ਹੁੰਦਾ ਇਹ ਹੈ ਵੀ ਇੱਕ ਚੋਂ ਨਿਕਲਦੇ ਨੇ ਘਰ ਚੋਂ, ਕਿਉਂਕਿ ਉਨੇ ਕੀ ਦਿਨ ਹੁੰਦੇ ਨੇ ਪ੍ਰਭਾਤ ਫੇਰੀ ਦੇ।
ਨਾਲੇ ਚਾਹ ਮਿਲੇਗੀ, ਨਾਲੇ ਬੂੰਦੀ ਦਾ ਲੰਗਰ ਮਿਲੇਗਾ। ਚਾਹ ਫੇਰੀ
ਸੋ ਬਹੁਤ ਸਾਰਿਆਂ ਦੇ ਜਾਂ ਕਈਆਂ ਨੇ ਤਾਂ ਨਾਲ ਝੋਲਾ ਰੱਖਿਆ ਹੁੰਦਾ, ਵਿੱਚ ਹੀ ਸਮੋਸੇ ਪਾਈ ਜਾਂਦੇ ਨੇ ਤੇ ਉਹਨਾਂ ਨੇ ਅਗਲੇ 2 ਹਫ਼ਤੇ ਦਾ ਆਪਣਾ ਇਕੱਠਾ ਕਰ ਲਿਆ ਹੁੰਦਾ।
ਵਿੱਚ ਪਾਈ ਜਾਂਦਾ
ਪਰ ਚਲੋ ਉਹ ਇੱਕ ਲਾਈਟਰ ਸਾਈਡ ਹੈ।
ਇਸੇ ਬਹਾਨੇ। ਜੀ
ਪਰ ਕੁੱਲ ਮਿਲਾ ਕੇ ਮੈਂ ਦੇਖਦਾ ਕਿ ਵੀ ਇਹ ਸਾਡੇ ਕਮਜ਼ੋਰੀਆਂ ਦੇ ਬਾਵਜੂਦ ਵੀ ਇਹ ਇੱਕ ਬੜੀ ਯੂਨੀਕ ਗੱਲ ਹੈ, ਸ਼ਰਧਾ ਦਾ, ਪਿਆਰ ਦਾ ਪ੍ਰਗਟਾਵਾ, ਭਾਵੇਂ ਕੋਈ ਸਹਿਮਤ ਹੋਣ ਨਾ ਹੋਣ, ਕਈ ਵਾਰੀ ਹਰ ਚੀਜ਼ ਦੀ ਡਿਬੇਟ ਹੁੰਦੀ ਹੈ, ਪਰ ਜਿਵੇਂ ਮੈਂ ਦੇਖਦਾ ਵੀ ਈਵਨ ਯੰਗਸਟਰਸ ਨੰਗੇ ਪੈਰ, ਔਰ ਸਫਾਈ ਦੇ ਆਸਪੈਕਟ ਤੋਂ ਤਾਂ ਚਲੋ ਸਿਟੀਜ਼ ਦਾ ਆਪਣਾ ਕਲੀਨਲੀਨੈਸ ਸਿਸਟਮ ਹੁੰਦਾ ਹੈ, ਪਰ ਇੱਕ ਅਦਬ ਅਦਾਬ ਦਿਖਾਉਂਦਾ ਹੈ।
ਜੀ, ਛੋਟੇ ਬੱਚੇ ਵੀ ਜੀ
ਔਰ ਉਸ ਸਾਰੇ ਦੇ ਵਿੱਚ ਜਿਵੇਂ ਗੱਤਕੇ ਵਾਲੇ ਬੱਚੇ ਬੱਚੀਆਂ, ਔਰ ਉਸ ਗਰਮੀ ਜਿੱਥੇ ਆਮ ਹਾਲਤ 'ਚ ਤੁਰਨਾ ਔਖਾ ਹੁੰਦਾ ਹੈ, ਔਰ ਕਿਵੇਂ ਹਾਂ, ਔਰ ਕਿਵੇਂ ਘੰਟਿਆਂ ਬੱਧੀ ਉਹ ਖੇਡਦੇ ਚਲੇ ਗਏ ਗੱਤਕਾ ਔਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ।
ਜੀ, ਔਖਾ ਹੈਗਾ ਤੇ ਬਾਣਾ ਵੀ ਸੋਹਣਾ ਪਾਇਆ ਹੋਇਆ ਸੀ ਉਹਨਾਂ ਨੇ।
ਔਰ ਮੈਂ ਦੇਖਦਾ ਵੀ ਜਿਹੜਾ ਸੇਵਾ ਦਾ ਹੁੰਦਾ, ਜਦੋਂ ਸਾਡੀ TV84 ਦੀ ਟੀਮ ਗਈ ਹੈ, ਜੇ 10, 10:15 ਅਸੀਂ ਪਹੁੰਚ ਗਏ, ਤੁਸੀਂ ਵੀ ਕੱਲ੍ਹ ਕਵਰ ਕੀਤਾ ਉਹ ਸਾਰੇ ਨੂੰ।
ਜੀ
ਔਰ ਉਦੋਂ ਅਜੇ ਉਹਦੀ ਸਜਾਵਟ ਹੋ ਰਹੀ ਸੀ। ਪਰ ਮੈਂ ਦੇਖਦਾ ਵੀ ਜਿਹੜੇ ਬਹੁਤ ਸਾਰੇ ਹੁਣ ਜਿਹੜੇ ਸਟੇਜਾਂ ਤੇ ਬੋਲਣ ਵਾਲੇ ਨੇ, ਕ੍ਰੈਡਿਟ ਤਾਂ ਉਹ ਲੈਂਦੇ ਹੀ ਨੇ, ਲੇਕਿਨ ਜਿਹੜਾ ਸਾਡੇ ਆਧਾਰ ਹੈ ਸਾਡੀ ਸਿੱਖੀ ਦਾ, ਉਹ ਨਿਸ਼ਕਾਮ ਸੇਵਾਦਾਰ ਹੈ। ਹਜ਼ਾਰਾਂ ਬੰਦਿਆਂ ਦਾ ਲੰਗਰ, ਥੱਲੇ ਅਸੀਂ ਜਦੋਂ ਲੰਗਰ 'ਚ ਜਾਂਦੇ ਹਾਂ, ਦੋ ਤਿੰਨ ਸਬਜ਼ੀਆਂ, ਦਲੀਆ ਅੱਡ ਬਣਿਆ ਹੋਇਆ ਹੈ, ਦੂਸਰਾ ਗਰਮ ਗਰਮ ਪ੍ਰਸ਼ਾਦੇ ਨੇ।
ਜੀ।
ਫਿਰ ਜਿਹੜੇ ਬਾਹਰ ਸਾਨੂੰ ਤਾਂ ਮਾਰਚ ਕਰਨਾ ਔਖਾ ਲੱਗਾ ਕਿ ਵੀ ਇਹਨਾਂ ਧੁੱਪ ਹੈ, ਦੂਜੇ ਜਿਹੜੇ ਉਸ ਨੂੰ ਸਜਾ ਰਹੇ ਨੇ, ਬਣਾ ਰਹੇ ਨੇ, ਲੱਗੇ ਨੇ।
ਸਵੇਰ ਤੋਂ ਲੱਗੇ ਹੋਏ।
ਔਰ ਅਸੀਂ TV84 ਲਈ ਇਸ ਨੂੰ ਫੁੱਲੀ ਕਵਰ ਕੀਤਾ ਸਾਰੇ ਇਸ ਨੂੰ ਐਡਿਟ ਕਰਕੇ ਆਉਣ ਵਾਲੇ ਅਸੀਂ ਅਨਾਉਂਸ ਕਰ ਦਿਆਂਗੇ ਕਿ ਕਿਸ ਦਿਨ ਜਿਹੜਾ ਹੈ ਉਹ 222 ਵਾਲਾ ਪ੍ਰੋਗਰਾਮ ਚੱਲੇਗਾ ਸੈਮੀਨਾਰ ਦਾ, ਕਿਸ ਦਿਨ ਸੰਡੇ ਵਾਲਾ ਪ੍ਰੋਗਰਾਮ ਹੋਏਗਾ।
ਨਗਰ ਕੀਰਤਨ ਜਾਦਾ ਜੀ।
ਪਰ ਕੁੱਲ ਮਿਲਾ ਕੇ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਫਲੋਟ ਤੋਂ ਬਾਅਦ ਜਿਹੜਾ ਸੈਕੰਡ ਫਲੋਟ ਅਟਰੈਕਸ਼ਨ ਦਾ ਵੀ ਸੀ ਔਰ ਜਿਹਦੇ ਪਿੱਛੇ ਸਾਰੇ ਹੀ ਪੰਥਕ ਧਿਰਾਂ ਦੇ activist, Shiromani Akali Dal Amritsar, Sikhs for Justice, Doaba Sikh Association, ਦੂਸਰੇ ਤੁਰ ਰਹੇ ਸੀ, ਉਹ ਸ਼ਹੀਦਾਂ ਦਾ ਫਲੋਟ ਸੀ।
ਜੀ।
ਭਾਈ ਜਗਤਾਰ ਸਿੰਘ ਹਵਾਰਾ ਦੀ ਆਦਮਕਦ ਫੋਟੋ ਔਰ ਬਹੁਤ ਸਾਰੇ ਸਾਡੇ ਮੌਜੂਦਾ ਦੌਰ ਦੇ ਸ਼ਹੀਦ, ਉਸ ਦੇ ਉੱਤੇ ਦੋ ਅੱਡ ਅੱਡ ਢਾਡੀ ਜਿਹੜੇ ਜਥੇ ਨੇ ਉਹਨਾਂ ਨੇ ਵੀਰ ਰਸੀ ਵਾਰਾਂ ਲਾਈਆਂ ਔਰ ਉਸ ਦਾ ਇੱਕ ਆਪਣਾ ਮੁਕਾਮ ਸੀ। ਔਰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਸਾਹਮਣੇ ਜਿਹੜੀ ਹੈ ਨਗਰ ਕੀਰਤਨ ਦੇ ਜਿਹੜਾ welcome ਦੇ ਲਈ ਸਟੇਜ ਲੱਗੀ ਸੀ, ਜਿੱਥੋਂ ਸਾਰਿਆਂ ਨੇ ਐਡਰੈਸ ਕੀਤਾ, ਮੈਨੂੰ ਵੀ ਐਡਰੈਸ ਕਰਨ ਲਈ ਉਹਨਾਂ ਨੇ ਸੱਦਿਆ ਔਰ ਉਸ ਤੋਂ ਬਾਅਦ Khalistan ਦੇ ਨਾਅਰੇ ਜੈਕਾਰੇ ਵੀ ਗੂੰਜੇ।
ਜੀ। ਨਾਰੇ ਜੀ।
ਸੋ ਕੁੱਲ ਮਿਲਾ ਕੇ, ਔਰ ਮੈਂ ਆਪਣੀ ਪ੍ਰੈਜੈਂਟੇਸ਼ਨ 'ਚ ਉੱਥੇ ਵੀ ਇਹ ਕਿਹਾ ਸੀ, ਮੈਂ ਕਿਹਾ ਠੀਕ ਹੈ, ਅਸੀਂ ਮਤਭੇਦ ਸਾਡੇ ਹੋ ਸਕਦੇ ਨੇ, ਕਿਸੇ ਇੱਕ ਇਸ਼ੂ ਤੇ ਹੈ, ਦੂਸਰੇ ਤੇ ਹੈ, ਪਰ ਇਹ ਗੱਲ ਕਿ ਸਾਡੇ ਜਿਹੜੇ ਜਾਗਤ ਜੋਤ ਗੁਰੂ ਗੁਰੂ ਗ੍ਰੰਥ ਸਾਹਿਬ ਨੇ, ਪਿਤਾ ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ, ਮਾਤਾ ਮਾਤਾ ਸਾਹਿਬ ਕੌਰ, ਵਾਸੀ ਅਨੰਦਪੁਰ ਦੇ, ਸੋ ਸਾਡੇ ਕੁੱਲ ਮਿਲਾ ਕੇ ਅਸੀਂ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਵੀ ਸਾਡਾ ਇੱਕ ਦੂਸਰੇ ਪ੍ਰਤੀ ਇਹੀ ਹੋਣਾ ਚਾਹੀਦਾ ਹੈ ਕਿ ਭਾਈ ਆਏ ਮਿਲ ਗੁਰਸਿੱਖ ਆਏ ਮਿਲ, ਆਏ ਮੇਰੇ ਗੁਰੂ ਕੇ ਪਿਆਰੇ।
ਅਨੰਦਪੁਰ ਸਾਹਿਬ ਦਾ ਜੀ।
ਇਸ ਦੇ ਨਾਲ ਹੀ ਅਸੀਂ ਜੁੜ ਕੇ ਆਪਣੇ ਕੌਮੀ ਘਰ Khalistan ਦੇ ਲਈ ਦਰਿਆਏ ਜਮਨਾ ਤੋਂ ਵਾਹਗਾ ਤੱਕ ਆਜ਼ਾਦ ਪ੍ਰਭੂਸੱਤਾ ਸੰਪੰਨ ਦੇਸ਼ ਸਿਰਜਣ ਦੇ ਲਈ ਐਫਰਟ ਕਰੀਏ। ਸੋ ਕੁੱਲ ਮਿਲਾ ਕੇ ਬੜੀ ਚੜ੍ਹਦੀ ਕਲਾ ਦੀ ਸਪਿਰਿਟ ਦੇ ਵਿੱਚ ਇਹ ਨਗਰ ਕੀਰਤਨ ਸੀ ਔਰ ਮੇਰਾ ਖਿਆਲ ਹੈ ਕਿ ਵੀ ਜਿਹੜਾ ਮੈਸੇਜ ਕੌਮੀ ਆਜ਼ਾਦੀ ਦਾ ਉਹ ਜ਼ਰੂਰੀ ਵੀ ਹੁੰਦਾ ਹੈ।
ਜੀ।
ਇਸ ਕਿਸਮ ਦੇ ਇਕੱਠਾਂ 'ਚ ਕੋਈ ਇਹ ਨਹੀਂ ਹੈ ਕਿ ਕੋਈ ਇੰਡੀਅਨ ਕੌਂਸਲੇਟ ਦੂਜੇ ਤੀਜੇ ਤੁਰੇ ਹੁੰਦੇ ਨੇ। ਹਾਲਾਂ ਇਹ ਜ਼ਰੂਰ ਹੁੰਦਾ ਹੈ ਕਹਿਣ ਨੂੰ ਜਿਨ੍ਹਾਂ ਦੇ ਬਾਈਕਾਟ ਜਿਨ੍ਹਾਂ ਦਾ ਕੀਤਾ ਹੋਇਆ ਹੈ ਕਿ ਭਾਈ ਇਹ ਨੇੜੇ ਤੇੜੇ ਨਹੀਂ ਆ ਸਕਦੇ, ਉਹ ਜਿਹੜੇ ਲੋਕ ਨੇ ਉਹਨਾਂ ਨੂੰ ਕਈ ਵਾਰ ਉਹੀ ਜਿਹੜੇ ਪ੍ਰਬੰਧਕ ਨੇ ਫਿਰ ਵਡਿਆ ਵੀ ਰਹੇ ਹੁੰਦੇ ਨੇ। ਮੈਂ ਵੇਰਵੇ ਵਿੱਚ ਤਾਂ ਨਹੀਂ ਜਾਵਾਂਗਾ, ਪਰ ਸ਼ਰਾਰਤ ਦਾ ਮੁਕਾਮ ਕਿਸ ਕਦਰ ਹੈ, ਮੈਂ ਹਾਲਾਂਕਿ ਇਸ ਦਾ ਸੰਬੰਧ ਡਿਫਰੈਂਟ ਟੌਪਿਕ ਨਾਲ ਵੀ ਹੋ ਸਕਦਾ ਸੀ, ਪਰ ਕੁੱਲ ਮਿਲਾ ਕੇ ਸਾਡੇ ਨੋਟਿਸ ਦੇ ਵਿੱਚ ਉੱਥੇ ਇੱਕ ਵੀਰ ਨੇ ਲਿਆਂਦਾ ਕਿ ਸ਼ੇਰੇ Punjab ਅਖਬਾਰ ਨੇ ਆਪਣੇ ਪਿਛਲੇ ਇਸ਼ੂ ਦੇ ਵਿੱਚ ਖਬਰ ਲਾਈ ਹੋਈ ਹੈ ਕੋਈ ਫਰੈਂਡਸ ਆਫ BJP ਦੇ ਦੁਮਛੱਲੇ ਨੇ ਉਹਨਾਂ ਦੀ ਕਿ ਜੀ ਮੋਦੀ ਨੂੰ ਵਧਾਈਆਂ ਕਿ ਉਸਨੇ ਬਲੈਕ ਲਿਸਟ ਜਿਹੜੀ ਹੈ ਉਹ ਬਹੁਤ ਉਹਦੇ ਚੋਂ ਕਿੰਨੇ ਨਾਂ ਕੱਢ ਦਿੱਤੇ ਨੇ, ਔਰ ਉਹਦੇ 'ਚ ਜਿਹੜੀ ਪਿਕਚਰ ਲਾਈ ਹੋਈ ਹੈ ਉਹ ਸਾਰੇ ਆਜ਼ਾਦੀ ਪਸੰਦ ਸਿੱਖਾਂ ਦੀ, ਜਿਨ੍ਹਾਂ 'ਚ ਅਸੀਂ ਵੀ ਹੈ, ਸਿੱਖਸ ਫਾਰ ਜਸਟਿਸ ਵਾਲੇ ਵੀ, ਦੂਜੇ ਵਾਸ਼ਿੰਗਟਨ ਦੇ ਵਿੱਚ ਕੋਈ ਫੰਕਸ਼ਨ ਸੀ ਜਦੋਂ ਸ਼ਾਇਦ ਕਾਂਗਰੈਸ਼ਨਲ ਕਾਕਸ ਦਾ ਪਿਕਚਰ ਉਹ ਲਾ ਕੇ ਤੇ ਵਧਾਈਆਂ ਦਿੱਤੀ।
ਜੀ
ਮਤਲਬ ਹੁਣ ਇਸ ਪਾਰਟ ਨੂੰ ਤੁਸੀਂ ਕਿਸ ਹੱਦ ਤੱਕ ਦੀ ਬੇਈਮਾਨੀ, ਇਹ ਤਾਂ ਇੱਕ ਤਾਂ ਪੀਲੀ ਪੱਤਰਕਾਰੀ ਹੁੰਦੀ ਹੈ, ਯੈਲੋ ਜਰਨਲਿਜ਼ਮ, ਇੱਕ ਇਸ ਕਿਸਮ ਦੇ ਲੋਕ ਹੁਣ। ਔਰ ਜਦੋਂ ਕੱਲ ਮੇਰੇ ਨੋਟਿਸ 'ਚ ਲਿਆਂਦਾ ਇਹ ਗੱਲ ਵੀ ਰਵਤਾਰ ਸਿੰਘ ਪੰਨੂ ਹੋਰਾਂ ਨੇ ਵੀ ਬਾਅਦ 'ਚ ਮੈਨੂੰ ਮੈਂਸ਼ਨ ਕੀਤੀ, ਮੈਂ ਕਿਹਾ ਜੀ ਇਹ ਹੁਣ ਕਿਉਂਕਿ ਜਿਹੜਾ ਨਵਤੇਜ ਸਰਨਾ ਮੋਸਟ ਲਾਈਕਲੀ ਐਮਬੈਸਡਰ ਬਣ ਕੇ ਅਮਰੀਕਾ 'ਚ ਆ ਰਿਹਾ, ਉਹਦੇ ਆਉਣ ਤੋਂ ਪਹਿਲਾਂ ਇਹ ਗਰਾਊਂਡ ਤਿਆਰ ਕਰ ਰਹੇ ਨੇ ਵੀ ਉਹਨੇ ਜਿਵੇਂ ਹਾਈ ਕਮਿਸ਼ਨਰ ਹੁੰਦੇ ਆ ਇੰਗਲੈਂਡ ਦੇ ਵਿੱਚ ਸਿੱਖਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਵੱਢੀਆਂ ਨੇ, ਹੁਣ ਇੱਥੇ ਇਹ ਪ੍ਰਭਾਵ, ਹਾਲਾਂ ਅਖਬਾਰ ਦੇ ਨਾਲ ਸੰਪਰਕ ਕੀਤਾ ਦੂਸਰਿਆਂ ਨੇ ਔਰ ਉਹਨੂੰ ਮਾਫੀ ਮੰਗਣ ਲਈ ਕਿਹਾ, ਪਰ ਜਦੋਂ ਤੱਕ ਮਾਫੀ ਤੱਕ ਗੱਲ ਹੁੰਦੀ ਹੈ ਜਾਂ ਦੂਸਰਾ ਆਲਰੇਡੀ ਉਸ ਗੱਲ ਨੂੰ ਆਧਾਰ ਬਣਾ ਕੇ ਬਹੁਤ ਸਾਰਿਆਂ ਨੂੰ ਹੋਏਗਾ ਦੇਖ ਲਓ ਜੀ ਇਹ ਤਾਂ ਵੱਡੇ ਖਾਲਿਸਤਾਨੀ ਵੀ ਹੁਣ ਵਧਾਈਆਂ ਦੇ ਰਹੇ ਨੇ ਕਿ ਜੀ ਬਲੈਕ ਲਿਸਟਾਂ ਖਤਮ ਕਰ ਦਿੱਤੀਆਂ, ਔਰ ਉਹਨੂੰ ਆਧਾਰ ਬਣਾ ਕੇ ਦੂਜਿਆਂ ਨੇ ਜਿਨ੍ਹਾਂ ਨੇ ਨਵਤੇਜ ਸਰਨੇ ਦੇ ਜਹਾਜ਼ੇ ਚੜ੍ਹਨਾ, ਪਹਿਲਾਂ ਹੀ ਕਈਆਂ ਨੇ ਲੱਭਣੇ ਸ਼ੁਰੂ ਕਰਤੇ ਹੋਣੇ ਨੇ ਕਿ ਜੀ ਦੇਖੋ ਜੀ ਫਿਰ ਵੀ ਸਿੱਖ ਹੈ ਜੀ, ਬਹੁਤ ਸੋਹਣੀ ਪੱਗ ਬੰਨ੍ਹਦਾ ਹੈ ਜੀ, ਬਹੁਤ ਦਾੜ੍ਹੀ ਸੋਹਣੀ ਬੰਨੀ ਹੋਈ ਹੈ ਜੀ, ਚਲੋ ਕੋਈ ਨਹੀਂ, ਇੰਨਾ ਹਾਇਰ ਲੈਵਲ ਦਾ ਫੋਰਨ ਸਰਵਿਸ ਦਾ ਆਫੀਸਰ ਹੈ ਜੀ, ਅਸੀਂ ਹੁਣ ਸਾਰਿਆਂ ਦਾ ਹੀ ਵਿਰੋਧ ਕਰੀ ਜਾਣਾ ਜੀ, ਨਾਲੇ ਚਲੋ ਕੋਈ ਮਾੜੀ ਗੱਲ ਹੈ ਜੇ ਬਲੈਕ ਲਿਸਟਾਂ ਕੱਢਤੀਆਂ, ਮੋਦੀ ਨੇ ਕਿਹੜਾ ਮਾੜਾ ਕੰਮ ਕੀਤਾ ਜੀ।
ਜੀ ਜੀ ਜੀ
ਹੁਣ ਇਹ ਕੈਟਾਗਰੀ ਜਿਹੜੀ ਹੈ, ਸੋ ਮੈਂ ਇਹ ਵੀ ਮੈਂਸ਼ਨ ਕਰਨਾ ਚਾਹੁੰਦਾ ਵੀ ਇਸ ਕਿਸਮ ਦੇ ਲੋਕ ਵੀ ਜਿਹੜੇ ਨੇ ਉਹ ਨਾਲ ਨਾਲ ਜਿਹੜਾ ਹੈ ਉਹ ਸਾਡੇ ਪੇਸ਼-ਪੇਸ਼ ਨੇ, ਇਹਨਾਂ ਤੋਂ ਖਬਰਦਾਰ ਹੋਣ ਦੀ ਲੋੜ ਹੈ। ਲੇਕਿਨ ਸੰਗਤ ਤੱਕ ਜਦੋਂ ਕੋਈ ਸੱਚ ਪਹੁੰਚਦਾ ਹੈ, ਕੌਮੀ ਆਜ਼ਾਦੀ ਦੀ ਗੱਲ ਹੁੰਦੀ ਹੈ, ਔਰ ਸੰਗਤ ਦੇ ਵਿੱਚ ਹਮੇਸ਼ਾ ਉਤਸ਼ਾਹ ਵੀ ਹੈ, ਔਰ ਉਹਨਾਂ ਤੱਕ ਅਲਟੀਮੇਟਲੀ ਮੈਂ ਸਮਝਦਾ ਵੀ ਸਾਡਾ ਨਿਸ਼ਾਨਾ ਇਹੀ ਹੋਣਾ ਚਾਹੀਦਾ ਵੀ ਇਸ ਕਿਸਮ ਦੇ ਰਜਿਸਟਰਡ ਬੇਈਮਾਨ ਰਹਿਣੇ ਨੇ। ਜਦੋਂ ਗੁਰੂ ਸਾਹਿਬ 10 ਜਾਮਿਆਂ ਦੇ ਵਿੱਚ ਵਿਚਰੇ ਉਦੋਂ ਵੀ ਇਸ ਕਿਸਮ ਦੇ ਨਾਲ ਸੀ ਇਹ ਪ੍ਰਿਥੀਏ, ਮੀਣੇ, ਮਸੰਦ, ਧੀਰ ਮਲੀਆਂ, ਰਾਮ ਰਾਈਆਂ ਦੀ ਔਲਾਦ ਅੱਜ ਵੀ ਹਿੰਦੁਸਤਾਨੀ ਹਕੂਮਤ ਦੇ ਹੱਥ ਠੋਕੇ ਬਣ ਕੇ ਇਸ ਕਿਸਮ ਦੀਆਂ ਹਰਕਤਾਂ ਕਰ ਰਹੇ ਨੇ।
ਜੀ।
ਅਸੀਂ ਇਹਨਾਂ ਨੂੰ ਵਾਰਨਿੰਗ ਵੀ ਦਿੰਦੇ ਔਰ ਜੇ ਲੋੜ ਪਈ, ਹੁਣ ਤੱਕ ਅਸੀਂ ਬਚਦੇ ਰਹੇ ਹਾਂ ਕਿ ਭਾਈ ਕਾਹਨੂੰ ਕਿਸੇ ਕਾਨੂੰਨੀ ਲੜਾਈ 'ਚ ਪੈਣਾ, ਫਿਰ ਇਹਨਾਂ ਨੂੰ ਅਸੀਂ ਹੁਣ ਜਿਹੜਾ ਇਹ ਅਦਾਲਤਾਂ ਦਾ ਵੀ ਜਿਹੜਾ ਉਹ ਘੜੀਸਾਂਗੇ ਕਿ ਵੀ ਤੁਸੀਂ ਇਸ ਕਿਸਮ ਦੀ ਬੇਈਮਾਨੀ ਟੌਂਟ ਬਟੌਂਟ ਬਣ ਕੇ ਜਾ ਕੇ ਉਹਨਾਂ ਐਮਬੈਸੀਆਂ ਤੋਂ ਫਿਰ ਮੁੜ ਕੇ ਪੈਸੇ ਲੈਂਦੇ ਨੇ ਇਹ ਕਿ ਦੇਖ ਲਓ ਜੀ ਅਸੀਂ ਤੁਹਾਡੇ ਨੂੰ ਸਰਵ ਕਰ ਰਹੇ ਹਾਂ। ਸੋ ਇਹ ਜਿਹੜਾ ਵੀਕਐਂਡ ਦੀ ਕਾਰਵਾਈ ਔਰ ਖਬਰਾਂ ਨੇ ਵੀਕਐਂਡ।
ਤੁਹਾਡਾ ਵੀਕਐਂਡ ਸੀ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਵੀਕਐਂਡ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਤੇ ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।